ਸਰਕਾਰ ਕੋਈ ਵੀ ਸਹਾਇਤਾ ਕਰਦੀ ਆ ਤਾਂ ਜ਼ਰੂਰ ਲੈ ਲੈਣੀ ਚਾਹੀਦੀ ਆ ਤੇ ਸਹਾਇਤਾ ਲੈਣ ਲਈ ਆਪਣੇ ਆਸੇ-ਪਾਸੇ ਨਾ ਪਤਾ ਕਰ ਲਿਆ ਕਰੋ। ਬਾਕੀ ਆਪਾਂ ਨੂੰ ਜਾਣਕਾਰੀ ਹੋਰ ਪਤਾ ਲੱਗੀ ਤਾਂ ਜ਼ਰੂਰ ਸਾਂਝੀ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ। ਭਗਵੰਤ ਮਾਨ ਨੇ ਇੱਕ ਬਿਆਨ ਸਾਂਝਾ ਕਰਦਿਆਂ ਗੱਲ ਆਖੀ ਹੈ ਕਿ 31,431 ਘਰ ਜੋ ਕਿ ਉਹਨਾਂ ਨੇ ਗਿਣਤੀ ਦੇ ਵਿੱਚ ਲਏ ਨੇ, ਜਿਹੜੇ ਕਿ ਬਣਨ ਦੇ ਯੋਗ ਹੋਣਗੇ, ਜਿਸ ਦੇ ਵਿੱਚ 70,000 ਰੁਪਏ ਪਹਿਲੀ ਕਿਸ਼ਤ ਆ, ਦੂਜੀ ਕਿਸ਼ਤ ਹੈਗੀ ਆ ਜੀ 40,000 ਰੁਪਏ। ਇਸ ਦੇ ਵਿੱਚ ਜਿਹੜੀ ਤੀਜੀ ਕਿਸ਼ਤ ਆ ਉਹ ਹੈਗੀ ਆ ਜੀ 10,000 ਰੁਪਏ। ਉਹ 10,000 ਰੁਪਇਆ ਉਦੋਂ ਮਿਲੂਗਾ ਜਦੋਂ ਲੈਂਟਰ ਲੂੰਟਰ ਪੈ ਜਾਊਗਾ। ਜੋ ਛੋਟੇ-ਮੋਟੇ ਕੰਮ ਰਹਿੰਦੇ ਹੁੰਦੇ ਨੇ ਉਹ ਕੰਮ ਕਰਾਉਣ ਵਾਸਤੇ ਤੁਹਾਨੂੰ ਉਹ 10,000 ਰੁਪਇਆ ਤੀਜੀ ਕਿਸ਼ਤ ਆ ਜਿਹੜੀ ਉਹ ਫੇਰ ਮਿਲੂਗੀ। ਜਿਹੜੀ ਚੌਥੀ ਮੰਨ ਲਓ ਕਿ ਇਹ ਕਿਸ਼ਤ ਆ ਜਾਂ ਮੰਨ ਲਓ ਇਹ ਬਾਥਰੂਮ ਵਾਸਤੇ ਅਲੱਗ 12,000 ਰੁਪਇਆ ਲਿਆ ਗਿਆ, 12,000 ਰੁਪਇਆ ਅਲੱਗ ਤੋਂ ਬਾਥਰੂਮ ਵਾਸਤੇ ਆ। ਤੇ ਜਿਹੜਾ ਡੰਗਰਾਂ ਦਾ ਸ਼ੈੱਡ ਪਾਉਣਾ ਜਿਸਨੇ, ਉਹਨੂੰ ਜੇ ਚਾਰ ਪਸ਼ੂ ਨੇ ਤਾਂ 60 ਤੋਂ 65,000 ਰੁਪਇਆ ਮਿਲੂਗਾ। ਜੇ ਕਿਸੇ ਕੋਲ 6 ਪਸ਼ੂ ਨੇ ਤਾਂ ਉਸਨੂੰ 97,000 ਰੁਪਇਆ ਮਿਲੂਗਾ। ਇਸ ਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰਨ ਲੱਗਿਆ ਕਿ ਕਿਸੇ ਵੀ ਵਿਅਕਤੀ ਕੋਲ ਜੋ ਗਰੀਬ ਪਰਿਵਾਰ ਨਰੇਗਾ ਦਾ ਕਾਰਡ ਆ, ਜਿਸ ਕੋਲ ਜੋ ਘਰ ਬਣਾ ਰਿਹਾ, ਜਿਸ ਦਾ ਘਰ ਬਣ ਰਿਹਾ ਜਾਂ ਕੋਈ ਵੀ ਹੋਰ, ਉਹ ਆਪਣੀ ਦਿਹਾੜੀ ਆ ਜਿਹੜੀ ਉਹ ਆਪਣੇ ਘਰ ਚ ਲਾ ਸਕਦਾ। ਉਹਦੀਆਂ 90 ਦੀਆਂ 90 ਦਿਹਾੜੀਆਂ ਮੰਨ ਲਓ ਕਿ ਉਹ ਆਪਣੇ ਘਰ ਦੇ ਵਿੱਚ ਜੇ ਕੰਮ ਚੱਲ ਰਿਹਾ ਤਾਂ ਉਹ ਆਪਣੀ ਦਿਹਾੜੀ ਆਪਣੇ ਘਰਾਂ ਹੀ ਕਰ ਸਕਦਾ। ਉਹਨੂੰ ਕਿਤੇ ਜਾ ਕੇ ਕੋਈ ਮਿੱਟੀ ਚੱਕਣ ਦੀ ਲੋੜ ਨਹੀਂ, ਕੋਈ ਖੁਰਚਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਉਹ ਆਪਣੇ ਘਰ ਦੇ ਵਿੱਚ ਹੀ ਦਿਹਾੜੀ ਕਰ ਸਕਦਾ। ਤੇ ਉਹਨੂੰ 90 ਦਿਹਾੜੀਆਂ ਦੇ ਹਿਸਾਬ ਨਾਲ 346 ਰੁਪਈਆ ਪਰ ਡੇ, ਉਸ ਨੂੰ 90 ਦਿਨਾਂ ਦੇ ਜੋ ਰੁਪਈਏ ਨੇ 300 ਰੁਪਏ ਪਰ ਦਿਨ ਦੇ ਹਿਸਾਬ ਨਾਲ 346 ਰੁਪਈਆ 90 ਦਿਨਾਂ ਦੇ, ਜਿੰਨੇ ਦਿਨ ਬਣਦੇ ਨੇ 90 ਬਣਦੇ ਨੇ ਜਾਂ ਤੁਸੀਂ ਘੱਟ ਲਾਏ ਨੇ, ਜਿੰਨੇ ਵੀ ਤੁਹਾਡੇ ਘਰ 'ਚ ਲੱਗੇ ਨੇ ਉਨੇ ਦਿਨਾਂ ਦੇ 346 ਨਾਲ ਗੁਣਾ ਕਰਕੇ ਜੇ ਤੁਹਾਡੇ ਪੂਰੇ 90 ਦਿਨ ਲੱਗੇ ਨੇ ਤਾਂ 31,140 ਰੁਪਈਆ ਬਣੂਗਾ। 90 ਗੁਣਾ 346 ਕਰਦੇ ਹੋ ਤਾਂ 31,140 ਆ। ਤੁਸੀਂ ਇਹ ਲਾਭ ਆਪਣੇ ਘਰਾਂ ਹੀ ਆਪ ਕੰਮ ਕਰਕੇ ਲੈ ਸਕਦੇ ਹੋ। 1 ਲੱਖ 20 ਉਹ ਹੋ ਗਿਆ ਤੇ 31,000 ਤੁਹਾਨੂੰ ਇਹ ਬਣ ਜੂਗਾ। 1.5 ਲੱਖ ਰੁਪਈਆ ਸਰਕਾਰ ਕਹਿੰਦੀ ਵੀ ਅਸੀਂ ਤੁਹਾਨੂੰ ਇਸ ਤਰੀਕੇ ਨਾਲ ਘਰ ਪਾਉਣ ਲਈ ਦੇ ਰਹੇ ਹਾਂ, ਜੋ ਕਿ ਗਰੀਬ ਮਜ਼ਦੂਰ ਜਾਂ ਗਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਮਿਲਣੀ ਚਾਹੀਦੀ ਆ। ਉਹਨਾਂ ਦੀ ਗਿਣਤੀ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ 31,431 ਘਰ ਲਏ ਗਏ ਨੇ ਉਹਨਾਂ ਨੇ।
ਇਹ ਨਵੀਂ ਪ੍ਰੋਵੀਜ਼ਨ ਆ ਜਿਹੜੀ ਹੁਣ ਮੰਨ ਲਓ ਕਿ ਇਹ ਵੀ ਬੰਦਾ ਆਪਣੇ ਘਰ ਦੇ ਵਿੱਚ ਹੀ ਜੇ ਮਿਸਤਰੀ ਲੱਗਿਆ ਹੋਇਆ ਤਾਂ ਦਿਹਾੜੀ ਕਰ ਸਕਦਾ। ਬਾਕੀ ਤੁਸੀਂ ਇਹ ਬਾਕੀ ਦੀਆਂ ਜੋ ਇਹਦੀ ਜਾਣਕਾਰੀ ਆ, ਜੇ ਆਪਾਂ ਨੂੰ ਪਤਾ ਲੱਗੀ ਤਾਂ ਜ਼ਰੂਰ ਸਾਂਝੀ ਕਰਾਂਗੇ, ਨਹੀਂ ਤੁਸੀਂ ਕਿਸੇ ਨਾ ਕਿਸੇ ਵੀ ਆਪਣੇ ਦਫ਼ਤਰ ਜਾ ਕੇ ਜਾਂ ਕਿਤੋਂ ਵੀ ਪਤਾ ਕਰ ਲਿਓ ਵੀ ਕਿਸ ਕਿਸ ਤਰੀਕੇ ਨਾਲ ਕਿਸ ਨੂੰ ਪੈਸੇ ਮਿਲ ਰਹੇ ਨੇ। ਅਤੇ ਸ਼ਾਇਦ ਕੋਈ ਫਾਰਮ ਫੂਰਮ ਭਰਨੇ ਪੈਣੇ ਨੇ ਅਤੇ ਫਾਰਮ ਭਰ ਕੇ ਇਹਦਾ ਲਾਭ ਉਠਾਓ। ਜੋ ਕੋਈ ਵੀਰ ਭੈਣ ਭਾਈ ਜਿਸ ਨੂੰ ਵੀ ਹੈ ਨਾ ਇਸ ਲਾਭ ਮਿਲ ਸਕਦਾ, ਸਰਕਾਰ ਵੱਲੋਂ ਦਿੱਤੀ ਸਹਾਇਤਾ ਮਿਲ ਸਕਦੀ ਹੈ, ਜ਼ਰੂਰ ਲਾਭ ਉਠਾਉਣਾ ਚਾਹੀਦਾ। ਬਾਕੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।